ਚਲੋ ਜੀ, Matu Shree Dastar ਨੇ ਆਤੀ ਵੱਡੀ ਆਫਰ। ਆਹ ਦੇਖ ਲਓ ਜੀ, ਮੇਰੇ ਨਾਲ ਇਹ ਕੋਟ ਪੈਂਟ, ਸ਼ੇਰਵਾਨੀ, ਕੁੜਤੇ ਪਜਾਮੇ ਦੇ ਉੱਪਰ ਵੀ ਬੁੱਟਰ ਰੋਡ Qadian ਪਹੁੰਚੇ ਅੱਜ Matu Shree Dastar, ਜਿੱਥੇ ਤੁਹਾਨੂੰ ਹੁਣ 25% ਆਫਰ ਮਿਲਣਾ ਹੋਰ।
ਭਾਈ ਜੀ, ਆਪਾਂ ਤੁਹਾਡੇ ਵੱਡੇ ਫਾਇਦੇ ਕਰਨੇ Matu Shree Dastar ਨੇ। ਤੁਸੀਂ ਆਉਣਾ ਕਿੱਥੇ ਆ? ਬੁੱਟਰ ਰੋਡ Qadian ਦੇ ਵਿੱਚ। ਆਪਣੇ ਕੋਲ 200 ਰੁਪਏ ਤੋਂ ਸਟਾਰਟ ਹੋ ਜਾਂਦਾ ਕੁੜਤਾ ਪਜਾਮਾ, 300 ਰੁਪਏ ਦਾ, 700 ਰੁਪਏ ਦਾ ਕੁੜਤਾ ਪਜਾਮਾ ਦੇ ਦਾਂਗੇ ਤਿਆਰ ਕਰਾ ਕੇ, ਉਹ 'ਚ ਵੀ ਤੁਹਾਨੂੰ 25% ਡਿਸਕਾਊਂਟ ਦੇ ਦਿਆਂਗੇ।
25% ਡਿਸਕਾਊਂਟ ਦੇ ਦਾਂਗੇ ਇਹਨਾਂ ਕੁੜਤੇ ਪਜਾਮਿਆਂ ਦੇ।
ਬਿਲਕੁਲ ਜੀ ਬਿਲਕੁਲ, 25% ਡਿਸਕਾਊਂਟ ਦੇ ਦਾਂਗੇ, ਲਿਖ ਕੇ ਦੇਣ ਨੂੰ ਤਿਆਰ ਆ।
ਪਹਿਲਾਂ ਪਹਿਲਾਂ ਮੈਨੂੰ ਇਹ ਦੱਸ ਦਿਓ ਕਿ ਤੁਸੀਂ ਸ਼ੁਰੂਆਤ ਆ ਕੁੜਤੇ ਪਜਾਮੇ ਦੀ ਕਿੰਨੇ ਰੁਪਏ ਤੋਂ ਕਰਨੀ ਆ?
200 ਰੁਪਏ ਤੋਂ ਸਟਾਰਟ ਜੇ ਕੁੜਤਾ ਪਜਾਮਾ, ਲਾਂਭਾ ਕਿਸੇ ਦਾ ਨਹੀਂ ਲੈਣਾ ਆਪਾਂ।
ਕਹਿੰਦੇ 200 ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਹੋ ਜਾਣਾ। ਬਾਈ ਜੀ, ਆਹ ਦੇਖ ਲਓ, ਤੁਹਾਨੂੰ ਰੰਗ ਦਿਖਾਉਣ ਲੱਗਾ ਵੀ ਰੰਗਾਂ ਦੀ ਭਰਮਾਰ ਆਪਣੇ ਕੋਲ, ਜਿਹੜਾ ਤੁਸੀਂ ਰੰਗ ਲੈਣਾ ਚੱਕ ਲਓ।
ਉਸ ਤੋਂ ਬਾਅਦ ਬਾਈ ਜੀ ਵਧੀਆ ਆ ਜਾਂਦਾ ਕੁੜਤਾ ਪਜਾਮਾ, ਮੰਤਰੀਆਂ ਦੀ ਪਸੰਦ, ਸਾਰਿਆਂ ਘਰਾਂ ਦੇ ਵਿੱਚ ਤੁਹਾਨੂੰ ਰੰਗ ਸਾਰੇ ਮਿਲ ਜਾਣਗੇ। ਇਹ 'ਚ ਵੀ ਆਪਾਂ ਤੁਹਾਨੂੰ 25% ਡਿਸਕਾਊਂਟ ਤੇ ਤਿਆਰ ਕਰਾ ਕੇ ਦੇਵਾਂਗੇ ਕੁੜਤਾ ਪਜਾਮਾ।
ਕਹਿੰਦੇ ਕੁੜਤਾ ਪਜਾਮਾ ਪਾਉਣਾ ਸਿੱਧੂ ਮੂਸੇ ਵਾਲਾ ਬਣਨਾ ਵੈ, ਤੇ ਉਹੋ ਜਿਹੇ ਕੁੜਤੇ ਪਜਾਮੇ ਚਿੱਟੇ ਰੰਗ 'ਚ ਵੀ ਤੁਹਾਨੂੰ ਆਫਰਾਂ ਦੇਣ ਲੱਗੇ ਬਈ। ਆਹ ਦਿਖਾ, ਆਹ ਦੇਖੋ।
ਚਿੱਟੇ ਰੰਗ ਦਾ ਕੁੜਤਾ ਪਜਾਮਾ, ਡਿਜ਼ਾਈਨ ਜਿੱਦਾਂ ਦਾ ਮਰਜ਼ੀ ਤੁਸੀਂ ਤਿਆਰ ਕਰਾ ਲਓ, ਕੱਪੜਾ ਤੁਹਾਨੂੰ A1 ਦੇਵਾਂਗੇ 25% ਡਿਸਕਾਊਂਟ ਦੇ ਨਾਲ। ਪੇਪਰ ਕੋਟਨ ਲੈਣਾ, ਜਿੱਦਾਂ ਦਾ ਮਰਜ਼ੀ ਤਿਆਰ ਕਰਾ ਲਓ, ਤੁਹਾਡੀ ਫੁੱਲ ਸਪੋਰਟ ਕੀਤੀ ਜਾਵੇਗੀ। ਇੱਕ ਵਾਰੀ ਆਓ Matu Shree Dastar ਤੇ ਆਪਣੇ ਫਾਇਦੇ ਕਰਾ ਕੇ ਜਾਓ ਬਾਈ।
ਭਾਈ ਜੀ, ਹੁਣ ਆਹ ਦੇਖੋ ਜੀ, ਆਹ 2 ਪੀਸ ਕੋਟ ਪੈਂਟ ਦਾ ਤੁਹਾਨੂੰ ਰੇਟ ਦੱਸਣ ਲੱਗਾ, ਬਣਾ ਕੇ ਸਟਿਚ ਕਰਕੇ Matu Shree Dastar ਨੇ ਕਿਹੜੀ ਆਫਰ ਲਾਤੀ ਆ। ਭਾਜੀ, 2995 ਚ ਇਹੋ ਜਿਹਾ 2 ਪੀਸ ਕੋਟ ਪੈਂਟ ਤੁਹਾਨੂੰ ਸਿਉਂ ਕੇ ਦੇ ਦਾਂਗੇ, ਸਿਉਂ ਕੇ। ਔਰ ਇਹ ਉੱਪਰ ਵੀ ਇੱਕ ਹੋਰ ਵੱਡੀ ਆਫਰ 30 ਤਰੀਕ ਤੱਕ 2995, ਜਿੱਥੇ ਸਿਉਂ ਕੇ ਇਸ ਕੋਟ ਪੈਂਟ ਦਾ ਰੇਟ ਆ, ਤੁਹਾਨੂੰ ਉਹਦੇ ਤੇ ਵੀ 25% ਆਫਰ ਦੇਤੀ ਆ, ਉਹ ਵੀ 30 ਤਰੀਕ ਤੱਕ। ਅੱਗੇ ਆਇਆ ਮੇਰਾ ਭਰਾ, ਚੈੱਕ ਕਰੋ ਤੁਸੀਂ ਕੋਟ ਪੈਂਟ ਜਿਹੜਾ ਸਵਾਉਣਾ ਸਵਾ ਲਿਓ ਜੀ, ਤੁਹਾਨੂੰ 3 ਪੀਸ। ਆਹ ਚੈੱਕ ਕਰੋ ਭਾਜੀ, ਆਹ ਆ ਗਿਆ ਉੱਪਰ ਵਾਲਾ ਆਪਣਾ ਕੋਟ ਤੇ ਇਹਦੇ ਥੱਲੇ ਆ ਗਈ ਆਹ ਵਾਸਕਟ, ਨਾਲੇ ਆ ਗਿਆ ਟਰੋਜ਼ਰ। ਇਹਦਾ ਰੇਟ ਤੁਹਾਨੂੰ ਦੱਸਣ ਲੱਗਾ, ਤੁਹਾਨੂੰ ਸਟਿਚ ਕਰਕੇ ਜਿੱਥੇ ਬਾਜ਼ਾਰ ਦੇ ਵਿੱਚ 3000 3500 ਸਿਰਫ ਤੁਹਾਡਾ ਸਿਉਣ ਦਾ ਯਾਨੀ ਕਿ ਸਟਿਚਿੰਗ ਦਾ ਰੇਟ ਮਿਲਦਾ, ਉੱਥੇ ਤੁਹਾਨੂੰ ਆਹ 3 ਪੀਸ ਕੋਟ ਪੈਂਟ 3760 ਰੁਪਏ 'ਚ ਦੇ ਦੇਣਾ। ਉਹਦੇ ਉੱਪਰ ਵੀ ਤੁਹਾਨੂੰ 25% ਆਫਰ ਡਿਸਕਾਊਂਟ ਲਾ ਦੇਣੀ ਹੈ। ਸੋ
ਬਾਈ ਜੀ, ਕੋਟ ਪੈਂਟ ਦੀ ਗੱਲ ਕਰੀਏ ਆਪਾਂ ਵੀ ਤੁਹਾਨੂੰ 2995 ਚ 2 ਪੀਸ ਚੈੱਕ ਕਰਾ ਕੇ ਦੇਵਾਂਗੇ। ਆਹ ਦੇਖੋ, ਲਾਈਨਿੰਗ ਦੇ ਵਿੱਚ ਲੈਣਾ ਆ, ਸਕਿਨ ਕਲਰ ਦੇ ਵਿੱਚ ਲੈਣਾ, ਬਲੂ ਲੈਣਾ, ਪਲੇਨ ਦੇ ਵਿੱਚ ਲੈਣਾ, ਕਲਰਾਂ ਦੀ ਆਪਣੇ ਕੋਲ ਭਰਮਾਰ ਬਹੁਤ ਆ। ਪਿੱਛੇ ਕੈਮਰਾ ਘੁਮਾ ਦਿਓ ਇੱਕ ਵਾਰੀ, ਆ ਕੇ ਦੇਵਾਂਗੇ 2995 ਚ।
ਭਾਜੀ, ਜਿਹੜੇ ਰੰਗ ਨਾਲ ਮੈਚਿੰਗ ਕਰਨੀ ਕਰ ਲਿਓ, ਜਿਹੜਾ ਤੁਸੀਂ ਫੈਬਰਿਕ ਲੈਣਾ ਉਹ ਲੈ ਲਿਓ। ਤੁਸੀਂ ਕਹਿੰਦੇ ਲਾਈਨਾਂ ਵਾਲਾ ਕੱਪੜਾ ਲੈਣਾ, ਤੁਸੀਂ ਲਾਈਨਾਂ ਵਾਲਾ ਲੈ ਲਿਓ। ਤੁਸੀਂ ਕਹਿੰਦੇ ਪਲੇਨ ਲੈਣਾ, ਪਲੇਨ ਲੈ ਲਿਓ। ਉਹ ਡਾਰਕ ਲੈਣਾ, ਫਿੱਕਾ ਲੈਣਾ, ਇਹਦੇ ਵਿੱਚ ਵੀ Matu Shree Dastar ਨੇ 30 ਤਰੀਕ ਤੱਕ, ਮੈਂ ਕਿਹਾ ਜੀ 30 ਤਰੀਕ ਤੱਕ ਵੱਡੀ ਆਫਰ ਲਾਤੀ ਆ, 25% ਖੁੱਲਾ ਆਫਰ ਲਾਤਾ ਤੁਹਾਨੂੰ ਰੇਟ ਦੇ ਉੱਪਰ।
ਅੱਗੇ ਗੱਲ ਕਰਦੇ ਹਾਂ ਆਪਾਂ ਸ਼ਰਟਾਂ ਦੀ। ਲਾਈਨਿੰਗ ਦੇ ਵਿੱਚ ਚੈੱਕ ਚ ਲੈਣੀ ਹੈ, ਬਰੀਕ ਚੈੱਕ, ਬਰੀਕ ਪ੍ਰਿੰਟ ਚੈੱਕ, ਜਿੱਦਾਂ ਦਾ ਕਹੋਗੇ ਤੁਹਾਨੂੰ ਡਿਜ਼ਾਈਨ ਦੇ ਦਿਆਂਗੇ। ਇਹਦੇ ਵਿੱਚ ਵੀ ਤੁਹਾਨੂੰ 25% ਡਿਸਕਾਊਂਟ ਦੇਵਾਂਗੇ Matu Shree Dastar ਦੇ ਵਿੱਚ।
ਭਾਜੀ 30 ਤਰੀਕ, ਤਰੀਕ ਨੋਟ ਕਰ ਲਓ, 30 ਤਰੀਕ ਤੱਕ ਤੁਹਾਨੂੰ ਵੱਡੀ ਆਫਰ ਦੇ ਰਹੇ ਹਾਂ ਜੀ, 25% ਲੈਸ Matu Shree Dastar।
ਬੁੱਟਰ ਰੋਡ Qadian ਆ ਜਾਓ। ਆਹ ਦਿਖਾਓ।
ਸ਼ੇਰਵਾਨੀ ਚੈੱਕ ਕਰ ਲਓ, ਲਾੜਾ ਕਹਿੰਦਾ ਮੈਂ ਮੇਰੀ ਵਿਆਹ 'ਚ ਟੌਰ ਨਿਕਲਣੀ ਚਾਹੀਦੀ ਏ। ਇਹਦੇ ਵਿੱਚ ਵੀ ਆਪਾਂ ਤੁਹਾਨੂੰ 25% ਡਿਸਕਾਊਂਟ ਦੇ ਦੇਂਗੇ। ਬਾਜ਼ਾਰ ਦੇ ਵਿੱਚ 13 13 15 15 ਹਜ਼ਾਰ ਖਰਚਣ ਦੀ ਲੋੜ ਨਹੀਂ, ਤੁਸੀਂ Matu Shree Dastar ਆ ਜਾਓ, ਤੁਹਾਨੂੰ ਫਾਇਦੇ ਕਰਕੇ ਭੇਜਾਂਗੇ।
ਨਹੀਂ ਨਹੀਂ, ਇਹ ਕਿਵੇਂ ਕਿਰਾਏ ਤੇ ਦਿਓਗੇ ਕਿ
ਨਹੀਂ ਬਾਈ, ਉਹਨਾਂ ਦੀ ਆਪਣੀ ਬਣਾ ਕੇ ਤਿਆਰ ਕਰਾ ਕੇ ਦੇਵਾਂਗੇ 25% ਡਿਸਕਾਊਂਟ ਤੇ।
ਆਹ ਵਾਲੀ ਸ਼ੇਰਵਾਨੀਆਂ?
ਬਿਲਕੁਲ ਬਾਈ ਜੀ, ਬਿਲਕੁਲ।
ਬਾਜ਼ਾਰ ਦੇ ਵਿੱਚ ਤੁਸੀਂ ਕਿਰਾਏ ਤੇ ਸ਼ੇਰਵਾਨੀਆਂ ਨਹੀਂ ਲੈਣੀਆਂ, ਹੁਣ ਆਪਣੀਆਂ ਸ਼ੇਰਵਾਨੀਆਂ ਸਵਾ ਲਓ। ਆਹ ਬਾਈ ਕੱਪੜਾ ਦੇਖ ਲਓ, ਤੇ ਕਹਿੰਦੇ 6500 ਰੁਪਈਆ ਜਿੱਥੇ ਸ਼ੇਰਵਾਨੀ ਤੁਹਾਨੂੰ 100 ਕੋ ਦਿੰਦੇ ਸੀਗੇ, ਹੁਣ ਉਹਦੇ ਉੱਪਰ ਵੀ ਤੁਹਾਨੂੰ 25% ਮਿਲ ਜਾਣਾ। ਆਪਣੇ ਕੋਲ ਥਾਨ ਦੇ ਥਾਨ ਭਰੇ ਹੋਏ ਆ, 25% ਡਿਸਕਾਊਂਟ Matu Shree Dastar ਨੇ ਲਗਾਤਾ। ਤੁਹਾਨੂੰ 500 550 ਤੋਂ ਵੱਧ ਰੰਗ ਪੱਗਾਂ ਦੇ ਵਿੱਚ Matu Shree Dastar, ਜਿਹੜਾ ਦਸਤਾਰ ਯਾਨੀ ਕਿ ਪੱਗਾਂ ਦਾ ਬ੍ਰਾਂਡ ਮੰਨਿਆ ਜਾਂਦਾ, ਉਹਦੇ ਵਿੱਚ ਤੁਹਾਨੂੰ ਵੱਡੀ ਆਫਰ।
ਜੀ, ਪੱਗਾਂ ਦੇ ਰੰਗ ਚੈੱਕ ਕਰੀ ਜਾਓ, ਜਿੱਦਾਂ ਦਾ ਕਹੋਗੇ ਤੁਹਾਨੂੰ ਰੰਗ ਦੇ ਦੇਂਗੇ। ਪੱਗਾਂ 'ਚ ਕਮੀ ਕੋਈ ਨਹੀਂ, 500 ਤੋਂ ਵੱਧ ਰੰਗ ਤੁਹਾਨੂੰ ਮਿਲ ਜਾਣਗੇ। ਜੱਸੜ ਬਣਾਓ ਕਹੋਗੇ, ਜੱਸੜ ਬਣਾ ਕੇ ਭੇਜਾਂਗੇ। ਐਮੀ ਵਿਰਕ ਕਹੋਗੇ, ਐਮੀ ਵਿਰਕ ਬਣਾ ਕੇ ਭੇਜਾਂਗੇ ਇੱਥੋਂ। ਇੱਕ ਵਾਰੀ Matu Shree Dastar ਆ ਜਾਓ, ਪੱਗਾਂ ਚੈੱਕ ਕਰੋ, ਫੇਰ ਤੁਸੀਂ ਗੱਲ ਕਰਿਓ ਆ ਕੇ।
ਮੈਂ ਕਹਿੰਦਾ ਪੱਗਾਂ ਦੇ ਵਿੱਚ ਜਿੱਥੇ ਬ੍ਰਾਂਡ Matu Shree Dastar, ਆਹ ਰੰਗ ਦੇਖ ਲੈ ਮੇਰਾ ਵੀਰ, ਇੱਧਰ ਵੀ ਦਿਖਾ ਦੇ ਪੂਰਾ, ਇੱਥੋਂ ਪੂਰਾ ਘੁਮਾ ਦੇ, ਫਿੱਕਾ ਕੋ ਫਿੱਕਾ, ਗੂੜੇ ਦਾ ਗੂੜਾ, ਫਿੱਕੇ ਦਾ ਫਿੱਕਾ, ਜਿਹਨਾਂ ਮੈਚਿੰਗ ਕਰਨੀ ਕਰਾ ਦਿਓ। ਅੱਛਾ ਬਾਈ, ਫੁੱਲ ਵੈਲ ਮਿਲ ਜੂ ਆਪਾਂ ਨੂੰ, ਹਾਫ ਵੈਲ ਮਿਲ ਜੂ?
ਬਿਲਕੁਲ ਬਾਈ ਜੀ, ਫੁੱਲ ਵੈਲ ਮਿਲ ਜੂ ਆਪਣੇ ਕੋਲ, ਹਾਫ ਵੈਲ ਸਾਹਮਣੇ ਲੱਗੀ ਹੋਈ ਆ, ਸਾਰਾ ਸੈਕਸ਼ਨ ਫੁੱਲ ਵੈਲ ਦਾ ਬਣਾਇਆ ਹੋਇਆ ਆ।
ਅੱਛਾ,
ਦੂਜੀ ਗੱਲ, ਉਸ ਤੋਂ ਬਾਅਦ ਆ ਜਾਂਦੀ ਸੂਟਾਂ ਦੀ ਲਾਈਨਿੰਗ। ਬਾਈ ਜੀ, ਸੂਟਾਂ ਦੀ ਲਾਈਨਿੰਗ ਚੈੱਕ ਕਰਾ ਦਿਓ, A1 ਕੱਪੜਾ ਦਵਾਂਗੇ, ਲਾਮਾ ਨਹੀਂ ਆਊਗਾ ਕਿਸੇ ਚੀਜ਼ ਦਾ।
ਮੈਂ ਕਹਿੰਦਾ ਬਾਈ ਜੀ ਸੂਟਾਂ ਦੀ ਲਾਈਨਿੰਗ ਦਾ ਤੁਸੀਂ ਰੰਗ ਚੈੱਕ ਕਰ ਲਓ। ਅੱਛਾ, ਇਹਦੇ ਰੇਟ ਬਾਈ ਕੀ ਪਊ?
ਇਹ ਵੀ ਬਾਈ ਜੀ ਆਪਾਂ ਬਾਜ਼ਾਰ ਦੇ ਵਿੱਚ 60 ਰੁਪਏ ਤੋਂ ਸਟਾਰਟ ਹੁੰਦੀ, ਆਪਾਂ 40 ਰੁਪਏ ਤੋਂ ਸਟਾਰਟ ਦਵਾਂਗੇ ਤੁਹਾਨੂੰ ਲਾਈਨਿੰਗ, ਫੈਬਰਿਕ ਬਹੁਤ ਪਿਆਰਾ।
40 ਰੁਪਏ ਤੋਂ ਰੇਟ ਜਿਹੜਾ ਸ਼ੁਰੂ ਹੋ ਜਾਂਦਾ ਜੀ, ਤੇ ਫੈਬਰਿਕ ਰੰਗ ਤੁਹਾਨੂੰ ਜਿਹੜਾ ਕਹੋ ਤੁਹਾਨੂੰ ਉਹ ਮਿਲ ਜਾਣਾ। ਰੰਗ ਤਾਂ ਪੱਗਾਂ ਨੂੰ ਲੈ ਲਓ ਤੁਸੀਂ ਲਾਈਨਿੰਗ ਨੂੰ ਲੈ ਲਓ, ਤੁਹਾਨੂੰ ਰੰਗਾਂ ਦੀ ਭਰਮਾਰ ਮਿਲ ਜਾਣੀ। ਉਹਦੇ ਨਾਲ ਨਾਲ ਜਿਹੜਾ 25% ਆਫ ਲੱਗਿਆ ਹੋਇਆ ਉਹ ਹੈਗਾ ਜੀ, ਕੋਟ ਪੈਂਟ ਲੈ ਲਓ, ਪੈਂਟਾਂ ਲੈ ਲਓ, ਸ਼ਰਟਾਂ ਲੈ ਲਓ, ਸ਼ੇਰਵਾਨੀ ਲੈ ਲਓ, 25% ਆਫ ਤੇ ਤੁਹਾਨੂੰ ਸਾਰੀਆਂ ਆਫਰਾਂ ਮਿਲ ਜਾਣਗੀਆਂ। ਤੁਸੀਂ ਆਉਣਾ ਕਿੱਥੇ ਆ ਜੀ? Matu Shree Dastar, Buttar road, Qadian. ਤੇ ਵੀਡੀਓ ਨੂੰ ਹੁਣ ਤੁਸੀਂ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।